ਦਲਿਤਾਂ ਦੇ ਉੱਪਰ ਹਮਲੇ ਵਧੇ ਹੈ ਯੂਪੀ ਔਰ ਹਰਿਆਣਾ ਤੇ, ਮੈਂ ਸਿੱਧੇ ਤੌਰ ਤੇ ਇਲਜ਼ਾਮ ਲਗਾ ਰਿਹਾ ਹਾਂ ਕਿ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਉਹ ਇਸ ਗੱਲ ਲਈ ਜ਼ਿੰਮੇਵਾਰ ਹੈ। ਵਾਈ puran kumar ਦੀ ਇਹ ਸੁਸਾਈਡ ਨਹੀਂ ਸਮਾਜ ਮੰਨਦਾ। ਦਲਿਤ ਸਮਾਜ ਇਹ ਮਹਿਸੂਸ ਕਰਦਾ ਹੈ ਕਿ ਵਾਈ puran kumar ਦੀ ਹੱਤਿਆ ਹੋਈ ਹੈ ਔਰ ਉਸ ਹੱਤਿਆ ਦੇ ਜਿਹੜੇ ਵੀ ਕੋਈ ਜ਼ਿੰਮੇਵਾਰ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਉਹਦੇ ਬਾਅਦ ਇੱਕ ਸਾਜ਼ਿਸ਼ ਦਲਿਤ ਸਮਾਜ ਦੇ ਖਿਲਾਫ ਹੋਰ ਰਚੀ ਗਈ, ਜਿਹਦੇ ਵਿੱਚ ਇੱਕ ਅਸਿਸਟੈਂਟ ਸਬ ਇੰਸਪੈਕਟਰ ਕੋਲੋਂ ਸੁਸਾਈਡ ਦੀ ਖਬਰ ਸਾਹਮਣੇ ਆਈ, ਲੇਕਿਨ ਉਹ ਸੁਸਾਈਡ ਨਹੀਂ, ਉਸ ਦੀ ਜਾਣਬੁੱਝ ਕੇ ਉਹ ਏਐਸਆਈ ਦੀ ਹੱਤਿਆ ਕਰਵਾਈ ਗਈ ਤਾਂ ਕਿ ਇਹ ਦਲਿਤ ਸਮਾਜ ਦੇ ਉੱਪਰ ਇਲਜ਼ਾਮ ਲਗਾਇਆ ਜਾਏ, ਦਲਿਤ ਸਮਾਜ ਦੇ ਖਿਲਾਫ ਸਾਜ਼ਿਸ਼ ਕੀਤੀ ਜਾਏ ਔਰ ਵਾਈ puran kumar ਦੇ ਪਰਿਵਾਰ ਨੂੰ ਪਰੇਸ਼ਾਨ ਕੀਤਾ ਜਾ ਸਕੇ। ਇਹ ਸਿੱਧਾ ਤੌਰ ਦੇ ਉੱਪਰ ਦਲਿਤ ਸਮਾਜ ਜਿਹੜਾ ਹੈ ਅੱਜ ਦੇਸ਼ ਦਾ, ਇਸ ਗੱਲ ਨੂੰ ਲੈ ਕੇ ਦੁਖੀ ਹੈ। ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਬਈ ਇਹ ਸਮੁੱਚੇ ਸਾਰੇ ਪ੍ਰਕਰਨ ਦੀ, ਸਮੁੱਚੇ ਸਾਰੇ ਕੇਸ ਦੀ ਇਹ ਜਿਹੜੀ ਸੀਬੀਆਈ ਤੋਂ ਇਹ ਜਾਂਚ ਕਰਵਾਈ ਜਾਏ ਜਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਹ ਜਾਂਚ ਕਰਵਾਈ ਜਾਏ। ਇਹ ਦਲਿਤਾਂ ਦੇ ਖਿਲਾਫ ਸਾਜ਼ਿਸ਼ ਹੈ।